ਦੇਖ ਸਕਦੇ ਹੋ ਪੁਲਿਸ ਧੱਕਾ ਕਰਦੀ ਹੋਈ, ਇਸ ਟਾਈਮ ਪੁਲਿਸ ਧੱਕਾ ਕਰ ਰਹੀ ਹੈ। ਚਲੋ ਚਲੋ। ਪੱਗਾਂ ਉਤਰ ਚੁੱਕੀਆਂ ਨੇ ਕਿਸਾਨਾਂ ਦੀਆਂ, ਇਸ ਟਾਈਮ ਕਿਸਾਨਾਂ ਦੀਆਂ ਪੱਗਾਂ ਉਤਰ ਚੁੱਕੀਆਂ ਨੇ। ਦੇਖੋ ਕਿਸਾਨਾਂ ਦੀ ਪੁਲਿਸ ਨਾਲ ਝੜਪ, ਦੇਖ ਸਕਦੇ ਹੋ ਕਿਸਾਨਾਂ ਨਾਲ ਹੋ ਰਿਹਾ ਧੱਕਾ। ਨੈਸ਼ ਪੰਜਾਬ ਹਾਈਵੇਜ਼ ਰੋਡ ਨੂੰ ਪੁਲਿਸ ਨੇ ਧੱਕੇ ਨਾਲ ਕੀਤਾ ਜਾਮ। ਗੱਡੀਆਂ ਕਰਾਓ ਤਾਂ ਕਹਾਂ। ਇਸ ਟਾਈਮ ਪੁਲਿਸ ਕਿਸਾਨ ਲੀਡਰ ਦੀਆਂ ਪੁਲਿਸ ਨੇ ਪੱਗਾਂ ਉਤਾਰੀਆਂ ਨੇ, ਦੇਖ ਸਕਦੇ ਹੋ ਤੁਸੀਂ।
ਟੈਂਪੂ ਤੇ ਚੜ੍ਹ ਜਾ, ਵੀਡੀਓ ਬਣਾ, ਟੈਂਪੂ ਤੇ ਚੜ੍ਹ ਕੇ ਇੱਕ ਜਣਾ। ਸਰੇਆਮ ਧੱਕਾ ਹੋ ਰਿਹਾ, ਸਰੇਆਮ। ਉਧਰ ਵੀ ਪੈ ਜਾ, ਉਧਰ ਵੀ ਪੈ ਜਾ।
ਪੁਲਿਸ ਦਾ ਨਾਕਾ ਟੁੱਟ ਚੁੱਕਿਆ, ਤੋੜ ਕੇ ਪੁਲਿਸ ਦਾ ਨਾਕਾ ਕਿਸਾਨ ਅੱਗੇ ਲੰਘ ਚੁੱਕੇ ਨੇ। ਦੇਖ ਸਕਦੇ ਹੋ ਤੁਸੀਂ ਕਿਸਾਨ ਅੱਗੇ ਲੰਘ ਚੁੱਕੇ ਨੇ, ਪੁਲਿਸ ਦਾ ਨਾਕਾ ਟੁੱਟ ਚੁੱਕਿਆ ਹੈ। ਇਸ ਟਾਈਮ ਬਲਾਕ ਪ੍ਰਧਾਨ ਅਮਰੀਕ ਸਿੰਘ ਦੀ ਪੱਗ ਉਤਾਰੀ ਗਈ ਹੈ ਪੁਲਿਸ ਵੱਲੋਂ। ਬਹੁਤ ਅਤਿ ਹੀ ਨਿੰਦਣਯੋਗ ਹੈ ਜੋ ਪੱਗ ਨੂੰ ਹੱਥ ਪਾਇਆ ਗਿਆ। ਕਿਸਾਨ ਨੇਤਾ ਦੀ, ਕਿਸਾਨ ਆਗੂ ਦੀ ਪੱਗ ਉਤਾਰੀ ਗਈ ਹੈ, ਪਰ ਕਿਸਾਨ ਫਿਰ ਵੀ ਨਾਕੇ ਨੂੰ ਤੋੜ ਕੇ ਅੱਗੇ ਲੰਘ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ, ਦੇਖ ਸਕਦੇ ਹੋ ਕਿਸਾਨ ਲੀਡਰ ਨੇ ਇਹ, ਇਹਨਾਂ ਦੀ ਪੱਗ ਉਤਾਰੀ ਗਈ ਹੈ। ਇਹ ਦੇਖ ਸਕਦੇ ਹੋ ਕਿਸਾਨ ਆਗੂ
ਮੁਰਦਾਬਾਦ, ਦੀ ਗੁੰਡਾਗਰਦੀ ਮੁਰਦਾਬਾਦ,
ਇਹਨਾਂ ਦੀ ਪੱਗ ਦੀ ਬੇਅਦਬੀ ਹੋਈ ਹੈ। ਇਹ ਪੁਲਿਸ ਦੇਖੋ ਇਹਦੀ ਬੇਅਦਬੀ ਹੋਈ ਹੈ ਆਗੂ ਦੀ, ਕਿਸਾਨ ਆਗੂ ਦੀ ਪੱਗ ਦੀ ਬੇਅਦਬੀ ਹੋਈ ਹੈ।
ਪੰਜਾਬ ਪੁਲਿਸ ਦੀ ਗੁੰਡਾਗਰਦੀ, ਪੰਜਾਬ ਪੁਲਿਸ ਦੀ ਗੁੰਡਾਗਰਦੀ।
ਮਹਾਰਾਣੀ ਦੀ ਇਸ ਟਾਈਮ ਭਾਜਪਾ ਆਗੂ ਦੀ ਗੱਡੀ ਦਾ ਘਿਰਾਓ ਹੋ ਚੁੱਕਿਆ ਹੈ।
ਹਾਏ ਹਾਏ!
ਪੁਲਿਸ ਧੱਕਾ ਕਰਦੇ ਹੋਏ ਦੇਖ ਸਕਦੇ ਹੋ ਤੁਸੀਂ, ਪੁਲਿਸ ਵੱਲੋਂ ਧੱਕਾ ਕੀਤਾ ਗਿਆ, ਪੁਲਿਸ ਵੱਲੋਂ।